ਹਾਲੇਲੂਇਆ ਦਾ ਮਜ਼ਾਕ ਉਡਾਉਂਦਾ, ਤੇ ਉਦੋਂ ਪੰਜਾਬ ਸਰਕਾਰ ਪਰਚਾ ਨਹੀਂ ਦਰਜ ਕਰਦੀ। ਉਦੋਂ ਪੰਜਾਬ ਸਰਕਾਰ ਜਿਹੜੇ ਲੋਕ ਇਨਸਾਫ ਲੈਣ ਦੇ ਲਈ ਅੰਮ੍ਰਿਤਸਰ ਜਾਂਦੇ, ਉਹਨਾਂ ਦੇ ਡਾਂਗਾਂ ਫੇਰਦੀ ਤੇ ਉਹਨਾਂ ਨੂੰ ਬੱਸਾਂ ਵਿੱਚ ਲੱਦ ਕੇ ਵੱਖ-ਵੱਖ ਥਾਣਿਆਂ 'ਚ ਬੰਦ ਕਰਦੀ। ਤਾਂ ਇੱਕ ਬੇਟੀ ਨੇ ਜੇ ਇੰਨੀ ਗੱਲ ਬੋਲਤੀ ਕਿ ਉਹਨਾਂ ਲੋਕਾਂ ਦੇ ਖਿਲਾਫ ਜਿਨ੍ਹਾਂ ਨੇ ਝੰਡਾ ਲਾਇਆ, ਤੇ ਉਹਦੇ ਖਿਲਾਫ ਪਰਚਾ ਦਰਜ ਹੋ ਜਾਂਦਾ। ਗੁਰਦਾਸਪੁਰ ਦੇ ਵਿੱਚ ਘੱਟੋ ਘੱਟ ਮੇਰੇ ਹਿਸਾਬ ਨਾਲ 1000 ਮੁੰਡਿਆਂ ਤੇ ਨਜਾਇਜ਼ ਪਰਚੇ ਹੋਏ ਆ ਜਿਹੜੇ ਜੇਲ੍ਹਾਂ 'ਚ ਨੇ। ਬਾਬਾ ਜੀ, 1000 ਮੁੰਡਿਆਂ ਤੇ ਪਰਚਾ, ਇਹ ਕਦੀ ਵਿਚਾਰ ਕੀਤਾ ਤੁਸੀਂ?
ਪ੍ਰੀ ਮੈਟ੍ਰਿਕ, ਪੋਸਟ ਮੈਟ੍ਰਿਕ ਜਿਹੜੀ ਸਕਾਲਰਸ਼ਿਪ ਸਕੀਮ ਆ, ਉਹ ਪ੍ਰੋਪਰ ਇੰਪਲੀਮੈਂਟੇਸ਼ਨ ਨਹੀਂ ਹੋ ਰਹੀ, ਉਹ ਲਾਗੂ ਨਹੀਂ ਹੋ ਰਹੀ ਜ਼ਮੀਨੀ ਪੱਧਰ ਤੇ। ਸਭ ਤੋਂ ਪਹਿਲਾਂ ਤਾਂ ਮੈਂ ਸਭ ਨੂੰ ਮਸੀਹ ਦੇ ਅਜ਼ੀਮ ਤੇ ਬਰਕਤ ਨਾਮ ਵਿੱਚ ਸਲਾਮ ਆਖਦਾ। ਅੱਜ ਦੀ ਜਿਹੜੀ ਮੀਟਿੰਗ ਆ, ਸਾਡੇ ਪੰਜਾਬ ਦੇ ਯੂਥ ਪ੍ਰਧਾਨ ਬੱਬਾ ਮਸੀਹ ਗਿੱਲ ਦੀ ਅਗਵਾਈ ਦੇ ਵਿੱਚ ਸਾਰੇ ਜ਼ਿਲ੍ਹੇ ਦੇ CNF ਦੇ ਵਰਕਰਾਂ ਦੀ ਹੋਈ ਹੈ, ਜਿਹਦੇ ਵਿੱਚ ਪਿੰਡਾਂ ਦੀਆਂ ਇਕਾਈਆਂ ਦੇ ਪ੍ਰਧਾਨ, ਬਲਾਕ ਦੇ ਪ੍ਰਧਾਨ, ਜ਼ਿਲ੍ਹੇ ਦੀ ਕਮੇਟੀ ਦੇ ਤਮਾਮ ਜਿਹੜੇ ਵਰਕਰ ਆ, ਉਹ ਇੱਥੇ ਅੱਜ ਧਾਰੀਵਾਲ ਦੇ ਵਿੱਚ ਇਕੱਠੇ ਹੋਏ। ਮੀਟਿੰਗ ਦਾ ਜਿਹੜਾ ਮੁੱਖ ਏਜੰਡਾ ਸੀ ਕਿ ਦੇਸ਼ ਦੀ ਆਜ਼ਾਦੀ ਦੇ 75 ਸਾਲ ਬਾਅਦ ਵੀ ਮਸੀਹ ਭਾਈਚਾਰੇ ਨਾਲ ਜਿਹੜਾ ਹੈ ਮਤਰੇਈ ਮਾਂ ਵਾਲਾ ਸਲੂਕ ਜਿਹੜਾ ਕੀਤਾ ਜਾ ਰਿਹਾ। ਜਿੰਨੀਆਂ ਵੀ ਸਰਕਾਰਾਂ ਬਣੀਆਂ, ਉਹਨਾਂ ਨੇ ਇਸ ਭਾਈਚਾਰੇ ਦਾ ਜਿਹੜਾ ਆ ਪੋਲੀਟੀਕਲੀ ਫਾਇਦਾ ਤਾਂ ਲਿਆ, ਪਰ ਜਿਹੜੇ ਉਹਨਾਂ ਨੂੰ ਹੱਕ ਦੇਣੇ ਸੀ, ਉਹ ਕਦੀ ਕਿਸੇ ਨੇ ਨਹੀਂ ਦਿੱਤੇ। ਇਹਨਾਂ ਦਾ ਸਿਰਫ ਜਿਹੜਾ ਪੋਲੀਟੀਕਲ ਇਸਤੇਮਾਲ ਹੀ ਹੁੰਦਾ ਹੈ। ਸੋ ਅੱਜ ਦੀ ਮੀਟਿੰਗ ਦਾ ਵਿਸ਼ੇਸ਼ ਏਜੰਡਾ ਇਹ ਸੀਗਾ ਕਿ ਜਿਹੜੀਆਂ ਸਾਡੀਆਂ ਲੰਬਿਤ ਮੰਗਾਂ ਨੇ, ਜਿਨ੍ਹਾਂ ਵਿੱਚ ਸਾਡੇ ਬੱਚਿਆਂ ਦੇ ਜਿਹੜੇ ਆ ਪ੍ਰੀ ਮੈਟ੍ਰਿਕ, ਪੋਸਟ ਮੈਟ੍ਰਿਕ ਜਿਹੜੀ ਸਕਾਲਰਸ਼ਿਪ ਸਕੀਮ ਆ, ਉਹ ਪ੍ਰੋਪਰ ਇੰਪਲੀਮੈਂਟੇਸ਼ਨ ਨਹੀਂ ਹੋ ਰਹੀ, ਉਹ ਲਾਗੂ ਨਹੀਂ ਹੋ ਰਹੀ ਜ਼ਮੀਨੀ ਪੱਧਰ ਤੇ। ਕਰੋੜਾਂ ਰੁਪਈਆ ਸੈਂਟਰ ਗੌਰਮੈਂਟ ਭੇਜਦੀ ਆ, ਲੇਕਿਨ ਜਿਹੜੀ ਸਟੇਟ ਗੌਰਮੈਂਟ ਆ, ਉਸ ਪੈਸੇ ਨੂੰ ਦੂਜੇ ਪਾਸੇ ਖਰਚਦੀ ਆ। ਦੂਸਰਾ ਜਿਹੜਾ ਆ, ਸਾਡੇ ਲੋਕ ਜਿਹੜੇ ਆ, ਇਹ ਬੇਜ਼ਮੀਨੇ ਲੋਕ ਨੇ ਤੇ ਸਿਰਫ ਛੋਟੇ ਛੋਟੇ ਕੰਮ ਕਰਕੇ ਆਪਣਾ ਘਰਾਂ ਦਾ ਗੁਜ਼ਾਰਾ ਕਰਦੇ ਆ। ਤੇ ਕੇਂਦਰ ਸਰਕਾਰ ਦੀ ਸਕੀਮ ਹੈਗੀ ਆ ਪ੍ਰਧਾਨ ਮੰਤਰੀ ਗ੍ਰਾਮੀਣ ਆਵਾਸ ਯੋਜਨਾ, ਜਿਹੜੀ ਸਟੇਟ ਗੌਰਮੈਂਟ ਆ ਉਸ ਸਕੀਮ ਨੂੰ ਲਾਗੂ ਕਰਦੀ ਆ ਵੀ ਜਿਨ੍ਹਾਂ ਲੋਕਾਂ ਕੋਲ ਘਰ ਨਹੀਂ, ਉਹਨਾਂ ਨੂੰ ਘਰ ਬਣਾ ਕੇ ਦੇਣਾ। ਸਾਡੇ ਜਿਹੜੇ ਆ ਲੱਖਾਂ ਲੋਕ ਜਿਹੜੇ ਆ, ਉਹ ਦੋ ਦੋ ਮਰਲੇ ਦੇ ਵਿੱਚ, ਇੱਕ ਇੱਕ ਮਰਲੇ ਦੇ ਵਿੱਚ ਚਾਰ ਚਾਰ ਪਰਿਵਾਰ ਰਹਿ ਰਹੇ। ਉਹਨਾਂ ਨੂੰ ਸਖਤ ਇਸ ਸਕੀਮ ਦੀ ਲੋੜ ਆ।
ਜਿਹੜੀ ਕਿ ਲਾਗੂ ਨਹੀਂ ਹੋ ਰਹੀ। ਤੀਸਰਾ ਹੈਗਾ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਕੱਚੇ ਘਰ ਨੇ, ਕਿਉਂਕਿ ਮਹਿੰਗਾਈ ਦਾ ਯੁੱਗ ਹੋਣ ਕਰਕੇ ਜਿਹੜੇ ਘਰ ਬਣਾਉਣੇ ਬਹੁਤ ਔਖੇ ਨੇ, ਤੇ ਜੇ ਉਹ ਬਣਾਉਂਦੇ ਨੇ ਤੇ ਉਹਦੀ ਪੂਰੀ ਤਰ੍ਹਾਂ ਜਿਹੜਾ ਉਹਨੂੰ ਪੱਕਾ ਨਹੀਂ ਉਹ ਕਰ ਪਾਉਂਦੇ, ਛੱਤਾਂ ਉਹਨਾਂ ਦੀਆਂ ਕੱਚੀਆਂ ਹੁੰਦੀਆਂ, ਵਿਦਆਊਟ ਸੀਮੈਂਟਡ ਹੁੰਦੇ ਨੇ। ਸੋ ਸਰਕਾਰ ਦੀ ਇੱਕ ਪਾਲਿਸੀ ਹੈਗੀ ਆ ਕਿ ਅਸੀਂ ਉਹਨਾਂ ਜਿਹੜੇ ਕੱਚੇ ਘਰ ਉਹ ਪੱਕੇ ਜਿਹੜੇ ਬਣਾ ਕੇ ਦੇਵਾਂਗੇ, ਜਿਹੜੇ ਬਿਲੋ ਜਿਹੜੇ ਪਾਵਰਟੀ ਲਾਈਨ ਤੋਂ ਲੋਕ ਰਹਿੰਦੇ ਨੇ, ਗਰੀਬੀ ਰੇਖਾ ਤੋਂ ਹੇਠਾਂ। ਉਹ ਵੀ BDO ਨੂੰ ਹਜ਼ਾਰਾਂ ਐਪਲੀਕੇਸ਼ਨਾਂ ਦਿੱਤੀਆਂ, ਕਿਸੇ ਨੂੰ ਕੋਈ ਪੈਸੇ ਨਹੀਂ ਮਿਲਦੇ। ਚੌਥਾ ਹੈਗਾ ਸਾਡੀ ਰਾਖਵਾਂਕਰਨ ਜਿਹੜੀ ਹੈ ਨਾ, ਬੜੀ ਦੇਰ ਤੋਂ ਮੰਗ ਹੈਗੀ ਆ ਕਿ ਸਾਡੇ ਪੜ੍ਹੇ ਲਿਖੇ ਬੱਚੇ ਜਿਹੜੇ ਆ ਉਹਨਾਂ ਨੂੰ ਰਾਖਵਾਂਕਰਨ ਮਿਲਣਾ ਚਾਹੀਦਾ, ਕਿਉਂਕਿ ਸਾਡੇ ਲੋਕ ਵੀ ਜਿਹੜੇ ਨੇ ਉਹ ਵੀ ਉਹਨਾਂ ਵਰਗਾਂ 'ਚੋਂ ਆਉਂਦੇ ਨੇ ਜਿਹੜੇ ਕਿ ਇਸ ਦੇਸ਼ ਦੇ ਵਿੱਚ ਵੰਚਿਤ ਤੇ ਸ਼ੋਸ਼ਿਤ ਲੋਕ ਨੇ। ਸੋ ਸਾਡੀ ਇਹ ਮੰਗ ਹੈ ਕਿ 5% ਰਾਖਵਾਂਕਰਨ ਦਿੱਤਾ ਜਾਏ ਤਾਂ ਕਿ ਇਹ ਵੀ ਜਿਹੜਾ ਆ ਸਰਕਾਰੀ ਨੌਕਰੀਆਂ ਦੇ ਵਿੱਚ ਇਹਨਾਂ ਦਾ ਜਿਹੜਾ ਬਣਦਾ ਮਾਨ ਸਨਮਾਨ ਹੋ ਸਕੇ ਔਰ ਬੱਚੇ ਜਿਹੜੇ ਬੇਰੁਜ਼ਗਾਰ ਆ ਉੱਥੇ ਨੌਕਰੀਆਂ ਕਰ ਸਕਣ। ਤੇ ਲਾਸਟ ਜਿਹੜਾ ਸਾਡੀ ਜਿਹੜੀ ਖਾਸ ਜਿਹੜੀ ਅੱਜ ਦੀ ਮੀਟਿੰਗ ਦਾ ਏਜੰਡਾ ਸੀ ਕਿ ਪਿਛਲੇ ਦਿਨਾਂ ਵਿੱਚ ਜਿਸ ਦਿਨ ਰਾਮ ਮੰਦਰ ਦਾ ਉਦਘਾਟਨ ਸੀਗਾ, ਉਸ ਦਿਨ ਮੱਧ ਪ੍ਰਦੇਸ਼ ਦੇ ਵਿੱਚ ਇੱਕ ਚਰਚ ਦੀ ਸਲੀਬ ਦੇ ਉੱਪਰ ਭਗਮਾ ਜਿਹੜਾ ਜ਼ਬਰਦਸਤੀ ਸ਼ਰਾਰਤੀ ਅਨਸਰਾਂ ਨੇ ਲਗਾ ਕੇ ਬੇਅਦਬੀ ਕੀਤੀ ਸੀ। ਸੋ ਉਹਦੇ ਨਾਲ ਦੇਸ਼ ਵਿਦੇਸ਼ ਵਿੱਚ ਵੱਸਦੀਆਂ ਜਿਹੜੀਆਂ ਮਸੀਹ ਸੰਗਤਾਂ ਨੇ, ਉਹਨਾਂ ਦੇ ਮਨਾਂ ਨੂੰ ਭਾਰੀ ਠੇਸ ਪਹੁੰਚੀ ਤੇ ਉਸ ਠੇਸ ਪਹੁੰਚਣ ਦੇ ਨਾਲ ਜਿਹੜੀ ਬਠਿੰਡੇ ਦੇ ਸਾਡੀ ਇੱਕ ਮਸੀਹ ਲੜਕੀ ਸੀ, ਸਾਈਨਾ ਕ੍ਰਿਸਟੀ, ਉਹਨੇ ਆਪਣੀਆਂ ਭਾਵਨਾਵਾਂ ਜਿਹੜੀਆਂ ਵਿਅਕਤ ਕੀਤੀਆਂ ਨਿੰਦਾ ਕਰਕੇ ਕਿ ਜਿਹੜੇ ਸ਼ਰਾਰਤੀ ਤੱਤਵਾਂ ਨੇ ਇਹ ਕੰਮ ਕੀਤਾ ਵੀ ਮੈਂ ਉਹਨਾਂ ਦੀ ਨਿੰਦਾ ਕਰਦੀ ਹਾਂ ਤੇ ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਪਰ ਸਰਕਾਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਤਾਂ ਕੀ ਕਰਨੀ ਸੀ, ਜੇ ਉਸ ਲੜਕੀ ਨੇ ਆਪਣੀਆਂ ਭਾਵਨਾਵਾਂ ਦੇ ਮੁਤਾਬਕ ਉਹ ਨਿੰਦਾ ਕੀਤੀ ਤਾਂ ਉਲਟ ਉਹਦੇ ਤੇ ਹੀ ਪਰਚਾ ਦਰਜ 295 ਦਾ ਕਰ ਦਿੱਤਾ ਗਿਆ, ਜਿਹਦੇ ਨਾਲ ਸਾਡੀਆਂ ਭਾਵਨਾਵਾਂ ਹੋਰ ਜਿਹੜੀਆਂ, ਜਿਨ੍ਹਾਂ ਨੂੰ ਠੇਸ ਪਹੁੰਚੀ, ਉਹ ਹੋਰ ਡੂੰਘੇ ਉਹ ਜ਼ਖਮ ਸਾਡੇ ਕੀਤੇ ਸਰਕਾਰ ਨੇ। ਇੱਕ ਪਾਸੇ ਤਾਂ ਸਰਕਾਰ ਜਿਹੜੀ ਆ ਇਹ ਕਹਿੰਦੀ ਆ ਵੀ ਜਿਹੜਾ ਵੀ ਕੋਈ ਨਫ਼ਰਤ ਦੇ ਬੀਜ ਬੀਜੇਗਾ, ਅਸੀਂ ਉਹਨੂੰ ਪੰਜਾਬ ਦੇ ਵਿੱਚ ਜਿਹੜਾ ਕਾਨੂੰਨ ਮੁਤਾਬਕ ਉਹਨੂੰ ਸਜ਼ਾ ਦੇਵਾਂਗੇ। ਸਾਡੇ ਖਿਲਾਫ ਧੀਰੇਂਦਰ ਸ਼ਾਸਤਰੀ ਅੰਮ੍ਰਿਤਸਰ ਦੇ ਵਿੱਚ ਪਵਿੱਤਰ ਨਾਅਰੇ ਹਾਲੇਲੂਇਆ ਦਾ ਅਪਮਾਨ ਕਰਕੇ ਗਿਆ ਔਰ ਮਸੀਹ ਭਾਈਚਾਰੇ ਦੀ ਠੱਠਰੀ ਬੰਨ੍ਹਣ ਦੀ ਗੱਲ ਕੀਤੀ ਔਰ ਇੱਥੋਂ ਤੱਕ ਵੀ ਉਹਨੇ ਕਿਹਾ ਵੀ ਇਹਨਾਂ ਨੂੰ ਦੇਸ਼ ਚੋਂ ਬਾਹਰ ਕੱਢਾਂਗੇ। ਤੇ ਉਹਦੇ ਖਿਲਾਫ ਸਰਕਾਰ ਨੇ ਹਾਲੇ ਤੱਕ ਕੋਈ ਪਰਚਾ ਦਰਜ ਨਹੀਂ ਕੀਤਾ, ਜਦ ਕਿ ਅਸੀਂ ਅੰਮ੍ਰਿਤਸਰ ਦੇ ਵਿੱਚ ਮਸੀਹ ਭਾਈਚਾਰੇ ਨੇ ਇਕੱਠੇ ਹੋ ਕੇ ਸੰਘਰਸ਼ ਵੀ ਕੀਤਾ। ਉਲਟ ਸਾਡੇ ਲਾਠੀਆਂ ਵੱਜੀਆਂ, ਸਰਕਾਰ ਨੇ ਪੁਲਿਸ ਦਬਾਅ ਬਣਾ ਕੇ ਪੁਲਿਸ ਤੇ ਸਾਡੇ ਲਾਠੀਆਂ ਵੀ ਮਰਾਈਆਂ, 144 ਲਾ ਤੀ ਧਾਰਾ ਔਰ ਸਾਨੂੰ ਥਾਣਿਆਂ ਦੇ ਵਿੱਚ ਬੰਦ ਕੀਤਾ ਜ਼ਬਰਦਸਤੀ। ਮਤਲਬ ਸਾਡੇ ਨਾਲ ਇਨਹਿਊਮਨ ਬਿਹੇਵ ਕੀਤਾ ਜਾ ਰਿਹਾ। ਜਿਹੜੇ ਸੰਵਿਧਾਨ ਦੀ ਗੱਲ ਕਰਦੇ ਆ, ਉਹਨਾਂ ਤੇ ਲਾਠੀਆਂ ਮਾਰੀਆਂ ਜਾ ਰਹੀਆਂ।
ਸੋ ਇਹ ਤਮਾਮ ਮੁੱਦਿਆਂ ਤੇ ਅੱਜ ਵਿਚਾਰ ਵਟਾਂਦਰਾ ਕੀਤਾ। ਸੋ ਅਸੀਂ ਜਿਹੜਾ ਅੱਜ ਡਿਸਾਈਡ ਹੋਇਆ, ਜਿਹੜਾ ਐਕਸ਼ਨ ਪਲਾਨ, ਉਹ ਇਹ ਹੋਇਆ ਕਿ ਪਹਿਲੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਸਾਈਨਾ ਕ੍ਰਿਸਟੀ ਦਾ ਪਰਚਾ ਰੱਦ ਕਰਨ ਦੇ ਲਈ ਮੰਗ ਪੱਤਰ ਦੇਵਾਂਗੇ। ਉਸ ਤੋਂ ਬਾਅਦ ਜੇ ਫਿਰ ਵੀ ਨਾ ਹੋਇਆ ਤੇ ਇਹ ਸੰਘਰਸ਼ ਨੂੰ ਜਿਹੜਾ ਹੋਰ ਤਿੱਖਾ ਪੰਜਾਬ ਦੇ ਵਿੱਚ ਕੀਤਾ ਜਾਏਗਾ।
ਪੰਜਾਬ ਸਰਕਾਰ ਬੜੇ ਜ਼ੋਰ ਸ਼ੋਰ ਨਾਲ ਕਹਿ ਰਹੀ ਹੈ ਕਿ ਅਸੀਂ ਘਰ ਘਰ ਜਿਹੜੀਆਂ ਵਾ 44 ਕਿਸਮ ਦੀਆਂ ਜਿਹੜੀਆਂ ਸੇਵਾਵਾਂ ਵਾ ਘਰ ਘਰ ਦੇ ਰਹੇ ਹਾਂ। ਇਹ ਪੋਸੀਬਲ ਆ ਜੀ, ਪ੍ਰਸ਼ਾਸਨ ਕੋਲ ਦਿੱਤੀਆਂ ਜਾਣੀਆਂ?
ਦੇਖੋ, ਦਫ਼ਤਰਾਂ ਵਿੱਚ ਤਾਂ ਅਧਿਕਾਰੀ ਮਿਲਦੇ ਨਹੀਂ, ਘਰ ਘਰ ਕਿੱਦਾਂ ਇਹ ਸਰਵਿਸਿਜ਼ ਪ੍ਰੋਵਾਈਡ ਕਰਨਗੇ? It is not a practical. ਇਹ ਸਰਕਾਰ ਜਿਹੜੀ ਆ ਲੋਕਾਂ ਨੂੰ ਆਪਣੇ ਪੱਖ ਵਿੱਚ ਕਰਨ ਲਈ, ਰਾਜਨੀਤਿਕ ਲਾਭ ਲੈਣ ਦੇ ਲਈ ਜਿਹੜਾ ਅਨਪ੍ਰੈਕਟੀਕਲ ਇਹ ਜਿਹੜੀ ਆ ਇੱਕ ਪ੍ਰੈਕਟਿਸ ਕਰਨ ਲੱਗੀ ਆ, ਜਿਹੜੀ ਕਿ ਮੈਂ ਸਮਝਦਾ ਕਿ ਟੋਟਲੀ ਫੇਲੀਅਰ ਹੋਏਗੀ। ਦੂਸਰਾ ਜਿਹੜਾ ਆ, ਇਹ ਸਕੀਮ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੀ ਅਸੀਂ ਆਹ ਸਰਵਿਸਿਜ਼ ਘਰ ਘਰ ਪ੍ਰੋਵਾਈਡ ਕਰਾਵਾਂਗੇ, ਉਹਦੇ ਲਈ ਮਾਰਕਫੈਡ ਨੂੰ ਇਹ ਜਿਹੜਾ ਏਜੰਸੀ ਬਣਾ ਰਹੇ, ਤੇ ਜਿਹੜੇ 18,500 ਡਿਪੂ ਜਿਹੜੇ ਕਿ ਪਿਛਲੇ ਕਈ ਦਹਾਕਿਆਂ ਤੋਂ ਇੱਕ ਮਤਲਬ ਪਿੰਡ ਲੈਵਲ ਤੇ ਸਮਝ ਲਓ ਵੀ ਉਹ ਇੱਕ ਰੁਜ਼ਗਾਰ ਦੇ ਤੌਰ ਤੇ ਕੰਮ ਕਰ ਰਹੇ, ਇਹ ਉਹਨਾਂ ਦਾ ਵੀ ਬਰਬਾਦ ਕਰਨਗੇ, ਕਿਉਂਕਿ 18,500 ਡਿਪੂ ਜਦੋਂ ਇਹ ਸਰਵਿਸਿਜ਼ ਘਰ ਘਰ ਜਾਣਗੀਆਂ ਤੇ ਉਹਨਾਂ ਦੀਆਂ ਖਤਮ ਹੋ ਜਾਣਗੀਆਂ। ਇਹ ਬੇਰੁਜ਼ਗਾਰੀ ਨੂੰ ਵਧਾਉਣ ਦੀਆਂ ਗੱਲਾਂ ਆ, ਇਹਦੇ ਨਾਲ ਕੋਈ ਹੱਲ ਨਹੀਂ ਹੋਣਾ। ਦੂਸਰਾ ਜਿਹੜਾ ਆ ਆਟਾ, ਕਣਕ ਤਾਂ ਇਹ ਜਿਹੜੀ ਮਿਆਰੀ ਕਣਕ ਹਾਲੇ ਤੱਕ ਨਹੀਂ ਪ੍ਰੋਵਾਈਡ ਕਰ ਸਕੇ। ਬਹੁਤ ਸਾਰੇ ਕੇਸਿਸ ਜਿਹੜੇ ਆ ਤੁਹਾਡੇ ਸਾਹਮਣੇ ਮੀਡੀਆ 'ਚ ਆਉਂਦੇ ਹੀ ਰਹਿੰਦੇ ਆ ਵੀ ਜਿਹੜੀ ਸੜੀ ਹੋਈ ਕਣਕ ਆ ਉਹ ਪਹਿਲਾਂ ਹੀ ਲੋਕਾਂ ਨੂੰ ਇਹ ਦਿੰਦੇ ਆ, ਤੇ ਜਿਹੜਾ ਆਟਾ ਬਣਾ ਕੇ ਦੇਣਗੇ ਉਹਦੀ ਕੀ ਗਰੰਟੀ ਆ ਕਿ ਉਹ ਆਟਾ ਚੰਗਾ ਮਿਆਰੀ ਹੋਏਗਾ? ਤਾਂ ਮੈਨੂੰ ਇਹ ਲੱਗਦਾ ਹੈ ਕਿ ਇਹ ਜਿਹੜੀ ਮਾੜੀ ਤੋਂ ਮਾੜੀ ਕਣਕ ਆ ਉਹਦਾ ਆਟਾ ਬਣਾ ਕੇ ਦੇਣਗੇ, ਮੈਨੂੰ ਲੱਗਦਾ ਉਹਦੇ ਨਾਲ ਲੋਕਾਂ ਦੀ ਸਿਹਤ ਤੇ ਮਾੜਾ ਅਸਰ ਵੀ ਪਵੇਗਾ। ਸੋ ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਬੇਨਤੀ ਕਰਦਾ, ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ ਵੀ ਕਾਈਂਡਲੀ ਇਹ ਜਿਹੜੀਆਂ ਸਰਵਿਸਿਜ਼ ਤੁਸੀਂ ਘਰ ਪਹੁੰਚਾਉਣੀਆਂ, ਇਹ ਰਹਿਣ ਦਿਓ। ਜਿਹੜਾ ਬੈਕਲੌਗ ਆ, ਜਿਹੜੀਆਂ ਦਫ਼ਤਰਾਂ ਦੇ ਵਿੱਚ ਖਾਲੀ ਅਸਾਮੀਆਂ ਨੇ, ਜਿਹੜੀਆਂ ਕਈ ਸਾਲਾਂ ਤੋਂ ਖਾਲੀ ਪਈਆਂ ਨੇ, ਉਹ ਭਰਨੀਆਂ ਚਾਹੀਦੀਆਂ। ਇੱਕ ਤਾਂ ਰੁਜ਼ਗਾਰ ਮਿਲੇਗਾ ਲੋਕਾਂ ਨੂੰ। ਜਿਹੜਾ ਓਵਰਲੋਡ ਵਰਕ ਚੱਲ ਰਿਹਾ, ਜਿਹੜਾ ਹਰੇਕ ਦਫ਼ਤਰ ਦੇ ਵਿੱਚ ਤੁਸੀਂ ਜਾ ਕੇ ਦੇਖੋ, ਦਫ਼ਤਰ ਦੇ ਵਿੱਚ 20 ਬੰਦੇ ਚਾਹੀਦੇ ਹੁੰਦੇ ਤਾਂ ਉੱਥੇ ਚਾਰ ਬੰਦੇ ਲੱਗੇ ਹੋ, ਮਤਲਬ ਓਵਰਲੋਡ ਵਰਕ ਜਿਹੜਾ ਇੱਕ ਅਧਿਕਾਰੀ ਤੇ ਹੈਗਾ ਉਹ ਘਟੇਗਾ। ਤੇ ਦਫ਼ਤਰ ਦੇ ਵਿੱਚ ਹੀ ਜਦੋਂ ਲੋਕ ਜਾਣਗੇ, ਜਦੋਂ ਅਧਿਕਾਰੀ ਪੂਰੇ ਹੋ ਜਾਣਗੇ, ਜਦੋਂ ਜਿਹੜੀਆਂ ਖਾਲੀ ਸੀਟਾਂ ਪੂਰੀਆਂ ਜਾਣਗੀਆਂ, ਲੋਕਾਂ ਨੂੰ ਆਸਾਨੀ ਨਾਲ ਕੰਮ ਹੋਣਗੇ। ਇਸ ਕਰਕੇ ਮੈਂ ਇਸ ਸਕੀਮ ਨੂੰ ਜਿਹੜਾ ਬਿਲਕੁਲ ਮੈਂ ਮੁੱਢੋਂ ਰੱਦ ਕਰਦਾ ਵੀ ਇਹ ਪ੍ਰੈਕਟੀਕਲ ਚੀਜ਼ ਨਹੀਂ ਆ, ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਆ ਔਰ ਇਹ ਸਰਕਾਰ ਦੇ ਹੀ ਖਿਲਾਫ ਜਾਏਗੀ ਜਦੋਂ ਲੋਕਾਂ ਨੂੰ ਇਹ ਚੀਜ਼ਾਂ ਨਹੀਂ ਮਿਲਣਗੀਆਂ। Thank you very much.
ਪਤਾ ਸਾਨੂੰ ਵੀ ਆਪਸ ਚ ਨਹੀਂ ਪਤਾ ਹਜੇ ਤੱਕ ਕਿਸੇ ਦੇ ਨਾਵਾਂ ਦਾ।
ਇਸ ਲਈ ਅਸੀਂ ਕਹਿੰਦੇ ਵੀ ਤਾਲਮੇਲ ਹੋ ਜਾਇਆ ਕਰੇ ਸਾਰਿਆਂ ਦਾ ਇੱਕ ਵਾਰੀ ਇਕੱਠੇ, ਜਿੰਨੇ ਵੀ ਆਪਣੇ ਜ਼ਿਲ੍ਹੇ ਦੀ ਟੀਮ ਆ, ਬਾਹਰ ਅੰਦਰ ਜਿੱਥੇ ਵੀ ਮੀਟਿੰਗਾਂ ਹੁੰਦੀਆਂ ਜ਼ਿਲ੍ਹੇ ਤੋਂ ਬਾਹਰ, ਉੱਥੇ ਚਲੋ ਆਪਾਂ ਤੁਹਾਨੂੰ ਨਹੀਂ ਬੁਲਾਉਂਦੇ। ਜਦੋਂ ਜ਼ਿਲ੍ਹੇ ਗੁਰਦਾਸਪੁਰ ਦੀ ਮੀਟਿੰਗ ਹੁੰਦੀ ਆ, ਉਦੋਂ ਤੁਹਾਨੂੰ ਆਪਾਂ ਜ਼ਰੂਰ ਖੇਚਲ ਦੇਵਾਂ ਕਰਾਂਗੇ। ਸਾਡੇ ਵਿੱਚ ਜਿੱਦਾਂ ਅੱਜ ਸਾਡੇ ਵਿਲੀਅਮ ਹੀਰੋ ਜੀ, ਵਿਲੀਅਮ ਭਾਜੀ, ਜਿੱਥੇ ਇਹਨਾਂ ਨੂੰ ਲੋੜ ਪੈਂਦੀ ਹੈ ਸਾਡੀ ਅੱਧੀ ਰਾਤ ਨੂੰ, ਅਸੀਂ ਉਸੇ ਵੇਲੇ ਇਹਨਾਂ ਵਾਲ ਨਹੀਂ ਵਿੰਗਾ ਕਦੀ ਹੋਣ ਦਿੱਤਾ। ਪਰਮਾਤਮਾ ਦੀ ਚਲੋ ਦਇਆ ਸਾਡੇ ਤੇ, ਤੇ ਇਹਨਾਂ ਤੇ ਵੀ ਦਇਆ ਆ, ਪਰ ਏਕਤਾ ਵਿੱਚ ਬਲ ਹੁੰਦਾ। ਜਦੋਂ ਵੀ ਜ਼ਿਲ੍ਹੇ 'ਚ ਕੋਈ ਮੁਸੀਬਤ ਕਿਸੇ ਤੇ ਪੈਂਦੀ ਆ, ਇੱਕ ਕਾਲ ਦੇ ਵਿੱਚ ਮਤਲਬ ਵੀ ਇਕੱਠੇ ਹੋਣਾ ਸਾਡਾ ਲਾਜ਼ਮੀ ਆ। ਤੁਸੀਂ ਅੱਜ ਜਿੰਨੇ ਵੀ ਆਏ ਜੇ, ਮੇਨ ਮੇਨ ਪ੍ਰਧਾਨ, ਪਾਸਟਰ ਸਾਹਿਬਾਨ ਜੇ, ਤੁਹਾਡੇ ਕੋਲ ਸੰਗਤਾਂ ਬਹੁਤ ਆ। ਪਾਸਟਰ ਜੀ ਜਿੰਨੇ ਵੀ ਆ, ਆਪਣੇ ਪ੍ਰਧਾਨ ਆ ਪਵਿੱਤਰ ਤੁੰਗ ਜੀ, ਕੁਲਦੀਪ ਤੁੰਗ ਜੀ, ਇਹ ਸਾਰੇ ਅੱਗ ਦੀਆਂ ਨਾੜਾਂ ਨੇ।
ਸੂਣ ਯੋਧਾ ਕਿੰਨੇ ਜਾਣੇ ਜਾਣਦੇ ਨੇ ਬਾਈਬਲ ਦੇ ਵਿੱਚ? ਸਭ ਬੋਲੋ ਹਾਲੇਲੂਇਆ। ਉਹ ਫਲਿਸਤੀਆਂ ਦੇ ਇਲਾਕੇ ਵਿੱਚ ਇਸ ਕਰਕੇ ਨਹੀਂ ਸੀ ਜਾਂਦਾ ਕਿ ਉਹਦੀ ਆਪਣੇ ਮਨ ਦੀ ਮਰਜ਼ੀ ਸੀ, ਉਹਨੂੰ ਭੇਜਣ ਵਾਲਾ ਉੱਧਰ ਬੈਠਾ ਸੀ। ਸਭ ਬੋਲੋ ਹਾਲੇਲੂਇਆ। ਔਰ ਪਰਮੇਸ਼ਵਰ ਨੇ ਉਹਦੀਆਂ ਲਟਾਂ ਦੇ ਵਿੱਚ ਸ਼ਕਤੀ ਦਿੱਤੀ ਸੀ, ਪਾਵਰ ਦਿੱਤੀ ਸੀ। ਉਹਦੀ ਮਾਂ ਬਥੇਰਾ ਉਹਨੂੰ ਰੋਕਦੀ ਸੀ, ਕਿਉਂਕਿ ਉਹਦਾ ਵੀ ਜਨਮ ਜਿਹੜਾ ਆ ਫਰਿਸ਼ਤੇ ਦੇ ਸੁਨੇਹੇ ਦੇ ਨਾਲ ਹੋਇਆ ਆ। ਉਹ ਨਜ਼ੀਰ ਆ ਬਾਈਬਲ ਦੇ ਵਿੱਚ ਗਿਣਿਆ ਜਾਂਦਾ। ਸਭ ਬੋਲੋ ਹਾਲੇਲੂਇਆ। ਉਹਦੀ ਮਾਂ ਉਹਨੂੰ ਬਥੇਰਾ ਰੋਕਦੀ ਸੀ ਕਿ ਸਾਡੇ ਕਬੀਲੇ ਵਿੱਚ ਤੇਰੇ ਵਾਸਤੇ ਬਹੁਤ ਸਾਰੀਆਂ ਲੜਕੀਆਂ ਨੇ, ਪਰ ਪ੍ਰਭੂ ਨੇ ਉਹਦੇ ਦੁਆਰਾ ਉਹ ਕੌਮ ਨੂੰ ਆਜ਼ਾਦ ਕਰਾਉਣਾ ਸੀ। ਸਭ ਬੋਲੋ ਹਾਲੇਲੂਇਆ। ਔਰ ਪਰਮੇਸ਼ਵਰ ਨੇ ਖਾਸ ਸਾਨੂੰ ਇੱਕ ਪ੍ਰਧਾਨ ਸਾਹਿਬ ਜੋ ਕਿ ਦਿੱਤਾ ਆ, ਜੇ ਆਪਾਂ ਸਾਰੇ ਮਿਲ ਕੇ ਸਾਥ ਦੇਵਾਂਗੇ। CNF ਦੇ ਵਿੱਚ ਜੁੜਨ ਦਾ ਮਤਲਬ ਆ ਖੜ੍ਹ ਜਾਣਾ। ਸਭ ਬੋਲੋ ਹਾਲੇਲੂਇਆ। ਇਹ ਨਹੀਂ ਕਿ ਵਿਚਾਰ ਤੇ ਜਿਹੜੇ ਚੱਲਦੇ ਰਹਿਣੇ ਆ, ਖੜ੍ਹ ਜਾਣਾ ਤੇ ਖੜਨਾ ਕਿਹਦੇ ਵਾਸਤੇ ਆ? ਜ਼ੁਲਮ ਵਾਸਤੇ। ਭਾਵੇਂ ਉਹ ਕਿਸੇ ਵੀ ਧਰਮ ਦਾ ਇਨਸਾਨ ਆ, ਜੇ ਉਹਦੇ ਨਾਲ ਧੱਕਾਸ਼ਾਹੀ ਹੋਣ ਡਈ ਆ ਤੇ ਫਿਰ ਖੜ੍ਹ ਜਾਓ। ਪਤਾ ਲੱਗੇ ਸਾਨੂੰ ਵੀ ਫਲਾਣੇ ਥਾਂ CNF ਦਾ ਕਮੇਟੀ ਦਾ ਜਿਹੜਾ ਕੋਈ ਵੀ ਮੈਂਬਰ ਵਾ, ਚਾਹੇ ਕੋਈ ਬੰਦਾ ਜਿਹੜਾ ਉਹ ਖੜ੍ਹਾ ਹੋਇਆ, ਫਿਰ ਜੇ ਆਪਾਂ ਪਿੱਛੇ ਨਾ ਆਵਾਂਗੇ, ਫਿਰ ਸਾਡੇ ਵਿੱਚ ਕਮੀ ਹੋਏਗੀ। ਤੇ ਜੇ ਖੜ੍ਹ ਜਾਵੇਗਾ ਉਹ ਸੱਚਾਈ ਦੇ ਰਸਤੇ ਦੇ ਉੱਤੇ, ਤੇ ਫਿਰ ਆਪਾਂ ਸ਼ਾਬਾਸ਼ੀ ਦੇਵਾਂਗੇ ਔਰ ਪ੍ਰਧਾਨ ਸਾਹਿਬ ਹੁਣੀ ਉਹਨੂੰ ਸਨਮਾਨਿਤ ਕਰਨਗੇ। ਸਭ ਬੋਲੋ ਹਾਲੇਲੂਇਆ। ਇਹ ਚਾਹਵੇ ਤੇ ਤਲਵਾਰ ਨਾਲੋਂ ਜ਼ਿਆਦਾ ਤਿੱਖੀ ਚੱਲਦੀ ਆ। ਕਲਮ ਦਾ ਲਿਖਿਆ ਬੰਦਾ ਨਹੀਂ ਮਰਦਾ, ਪਰ ਜੀਭ ਦਾ ਲਿਖਿਆ ਮਰ ਜਾਂਦਾ। ਸਭ ਬੋਲੋ ਹਾਲੇਲੂਇਆ। ਇਹ ਜੀਭ ਦੇ ਵਿੱਚੋਂ ਜਦੋਂ ਬੋਲਣਾ ਹੈ ਨਾ, ਪਹਿਲਾਂ ਤੋਲਣਾ ਤੇ ਫੇਰ ਬੋਲਣਾ ਚਾਹੀਦਾ, ਕਿਉਂਕਿ ਹਰ ਇੱਕ ਗੱਲ ਦਾ ਵਜ਼ਨ ਆ। ਜ਼ਰੂਰੀ ਨਹੀਂ ਕਿ ਬੰਦੇ ਦਾ ਕਤਲ ਤਲਵਾਰ ਨਾਲ, ਚਾਹੇ ਗੋਲੀ ਨਾਲ, ਚਾਹੇ ਕਿਸੇ ਹੋਰ ਹਥਿਆਰ ਦੇ ਨਾਲ। ਕਈ ਵਾਰੀ ਬੰਦਾ ਬੰਦੇ ਨੂੰ ਬੋਲੀ ਇਹੋ ਜਿਹੀ ਮਾਰਦਾ ਕਿ ਉਹ ਬੰਦਾ ਘਾਤ ਹੋ ਜਾਂਦਾ। ਵੇਖਿਆ ਕਦੀ? ਇਹ ਕਰਕੇ ਜ਼ਬਾਨ ਦੀ ਜਿਹੜੀ ਤਾਕਤ ਆ, ਬਹੁਤ ਜ਼ਬਰਦਸਤ ਆ। ਸੋ ਪਰਮੇਸ਼ਵਰ ਦੀ ਬਾਣੀ ਦੇ ਨਾਲ ਜੁੜਦਿਆਂ ਹੋਇਆਂ, ਪਰਮੇਸ਼ਵਰ ਦੇ ਵਚਨਾਂ ਦੇ ਮੁਤਾਬਕ ਚੱਲ ਕੇ, ਸੁਣੀਆਂ ਸੁਣਾਈਆਂ ਗੱਲਾਂ, ਚਾਹੇ ਅੱਜ ਦੇ ਸਮੇਂ ਦੇ ਵਿੱਚ ਵਚਨ ਦੀ ਕੋਈ ਵੀ ਕਮੀ ਨਹੀਂ ਆ। ਮੋਬਾਈਲ ਦੇ ਦੁਆਰਾ ਵਚਨ ਆ, ਚੈਨਲਾਂ ਦੇ ਦੁਆਰਾ, ਟੀਵੀ ਦੇ ਦੁਆਰਾ ਸੁਣ ਸਕਦੇ ਹੋ, ਪਰ ਉਹਦੇ ਉੱਤੇ ਗੌਰ ਕਰਨਾ ਜਿਹੜਾ ਸਭ ਤੋਂ ਵੱਡਾ ਕੀ ਆ, ਫਰਜ਼ ਆ। ਕਮੀ ਇਸੇ ਗੱਲ ਦੀ, ਸੁਣਦੇ ਬਹੁਤ ਜ਼ਿਆਦਾ ਤੇ ਧਿਆਨ ਜਿਹੜਾ ਸਾਡਾ ਆ ਘੱਟ ਆ।
ਇਸ ਕਰਕੇ ਪ੍ਰਭੂ ਦੇ ਪਿਆਰਿਓ, ਸਾਡੇ ਨਾਲ ਧੱਕੇ ਜਿਹੜੇ ਆ ਇਹ ਹੁੰਦੇ ਨੇ, ਸਾਡੇ ਵਿੱਚ ਕਮੀਆਂ ਨੇ। ਔਰ ਸਾਡੇ ਵਿੱਚ ਜਿਵੇਂ ਨਿਆਂਇਆਂ ਦੀ
हालेलुया। यीशु मसीह के नाम की जय। यीशु मसीह के नाम की जय। ਮਸੀਹ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਸੀਹ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬਹੁਜਨ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। SC, ST, BC ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬਹੁਜਨ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹਾਲੇਲੂਇਆ। ਜੈ ਭੀਮ। ਜੈ ਭੀਮ। ਜੈ ਭਾਰਤ। ਜੈ ਭੀਮ। ਜੈ।